ਚਾਹੇ ਤਾਂ ਮੈਂ ਇਹਨਾਂ ਪੇੜਾਂ ਦੇ ਵਿੱਚ ਲੁਕੀ ਹੋਈ ਆ, ਜਸਟ ਤੁਹਾਨੂੰ ਵੀਡੀਓ ਬਣਾਉਣ ਦੇ ਚੱਕਰਾਂ ਦੇ ਵਿੱਚ, ਤੇ ਜਿੱਥੇ ਮਰਜ਼ੀ ਮੈਂ ਹੋਵਾਂ, ਚਾਹੇ ਮੈਂ ਬੈਠਿਆਂ ਖੜੇ ਹੋਵਾਂ, ਘਰ ਹੋਵਾਂ, ਬਾਹਰ ਹੋਵਾਂ, ਜਿੱਥੇ ਮਰਜ਼ੀ ਹੋਵਾਂ, ਸੁਪਰ ਸਟੋਰ 'ਚ ਹੋਵਾਂ, ਤਾਂ ਵੀ ਹੈਗੀ ਤਾਂ ਮੈਂ ਕੈਨੇਡਾ 'ਚ ਆ, ਰਾਈਟ? ਤੇ ਤੁਹਾਡਾ weight loss ਮੈਂ ਕਰਵਾ ਦੇਣਾ ਹੈ। ਚਾਹੇ ਤੁਹਾਨੂੰ ਸਕਿਨ ਕੇਅਰ ਚਾਹੀਦੀ ਆ, ਚਾਹੇ ਤੁਹਾਨੂੰ weight loss ਕਰਨਾ ਹੈਗਾ, ਚਾਹੇ ਤੁਹਾਡੇ ਹੇਅਰ ਤੇ ਕੋਈ ਝਮੇਲਾ ਹੈਗਾ, ਤੁਸੀਂ ਮੈਨੂੰ ਕੰਟੈਕਟ ਕਰ ਲੈਣਾ, ਕਿਉਂਕਿ ਆਪਾਂ ਕਰਦੇ ਹਾਂ ਆਨਲਾਈਨ ਬਿਜ਼ਨਸ, ਠੀਕ ਆ? ਤੇ ਜੇ ਤੁਸੀਂ ਬਿਜ਼ਨਸ ਵੀ ਕਰਨਾ ਚਾਹੁੰਦੇ ਆ ਨਾ, ਤਾਂ ਵੀ ਤੁਸੀਂ ਮੈਨੂੰ ਅਪਰੋਚ ਕਰ ਲੈਣੀ ਆ, ਠੀਕ ਹੈ? ਘਰ ਬੈਠੇ ਬਿਜ਼ਨਸ ਕਰ ਲੈਣਾ। ਦੇਖੋ, ਬਾਹਰ ਬੈਠੇ ਹੋਏ ਆ, ਬੈਠੇ ਨਹੀਂ ਹੋਏ, ਵੀਡੀਓ ਬਣਾਉਂਦੇ ਪਏ ਆ। ਬਟ ਸੋਹਣਾ ਮੌਸਮ, ਅੱਜ ਗਰਮੀ ਬਹੁਤ ਆ, ਠੀਕ ਆ? ਮੈਂ ਹੈਗੀ ਆ ਐਡਮਿੰਟਨ ਕੈਨੇਡਾ ਦੇ ਵਿੱਚ, ਤੇ ਤੁਸੀਂ ਕਿੱਥੋਂ ਕਿੱਥੋਂ ਮੈਨੂੰ ਵਾਚ ਕਰਦੇ ਆ, ਕਿੱਥੋਂ ਕਿੱਥੋਂ ਮੈਨੂੰ ਦੇਖਦੇ ਹੈਗੇ ਆ, let me ਨੋ। ਚੰਗੇ ਚੰਗੇ ਕਮੈਂਟ ਕਰਿਆ ਕਰੋ, ਬੇਫਾਲਤੂ ਚ ਕਿਸੇ ਨੂੰ ਫੋਨ ਨਾ ਕਰਿਆ ਕਰੋ, ਠੀਕ ਆ? ਟਾਈਮ ਹੈ ਨਹੀਂ ਕਿਸੇ ਦੇ ਕੋਲ, ਕੰਮ ਦੀ ਗੱਲ ਕਰੋ।